ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਲੱਗੇ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਮੈਂ ਲੱਗੀ ਸੀਗੀ ਵਿਹੜੇ 'ਚ ਝਾੜੂ ਮਾਰਨ ਅਤੇ ਬਾਕੀ ਆਪਾਂ ਚਾਹ ਚੂਹ ਪੀ ਲਈ ਸੀਗੀ ਅਤੇ ਰੋਟੀ ਪਾਣੀ ਦਾ ਹਲੇ ਆਪਾਂ ਕਰਨਾ ਸੀਗਾ। ਮੈਂ ਲੱਗ ਸੀ ਝਾੜੂ ਮਾਰਨ ਵਿਹੜੇ 'ਚ ਅਤੇ ਬਾਕੀ ਹਲੇ ਆਪਣੀਆਂ ਮੱਝਾਂ ਦਾ ਉੱਧਰ ਗੋਹਾ ਗੂਹਾ ਚੱਕਣਾ ਰਹਿੰਦਾ। ਮੈਂ ਕਿਹਾ ਚੱਲ ਪਹਿਲਾਂ ਇੱਧਰ ਆਪਾਂ ਝਾੜੂ ਮਾਰ ਲੈਂਦੇ ਹਾਂ ਅਤੇ ਬਾਕੀ ਉੱਧਰ ਜਾ ਕੇ ਫਿਰ ਮੱਝਾਂ ਦਾ ਫੇਰ ਕਰਦੇ ਹਾਂ। ਲਓ ਜੀ, ਪਹਿਲਾਂ ਆਪਾਂ ਝਾੜੂ ਮਾਰ ਲਈਏ, ਫੇਰ ਜਾ ਕੇ ਆਪਾਂ ਮੱਝਾਂ ਦਾ ਗੋਹਾ ਚੱਕਾਂਗੇ। ਲਓ ਜੀ, ਵਿਹੜੇ 'ਚ ਆਪਾਂ ਝਾੜੂ ਮਾਰਤਾ ਸੀਗਾ ਬਾਹਰ ਅਤੇ ਫਿਰ ਮੈਂ ਆ ਗਈ ਸੀ ਕਮਰੇ 'ਚ ਝਾੜੂ ਮਾਰਨ ਅਤੇ ਮੈਂ ਕਿਹਾ ਚੱਲ ਹੁਣ ਵੀ ਕਮਰੇ 'ਚ ਵੀ ਝਾੜੂ ਮਾਰ ਦਿੰਦੀ ਹਾਂ ਅਤੇ ਕਮਰੇ 'ਚ ਝਾੜੂ ਲਾ ਕੇ ਫਿਰ ਆਪਾਂ ਉੱਧਰ ਦੇਖਾਂਗੇ, ਕਰਾਂਗੇ। ਅਤੇ ਬਾਕੀ ਕਮਰੇ 'ਚ ਆਪਾਂ ਪੋਚਾ ਲਾਉਣਾ ਨਹੀਂ ਅੱਜ, ਕਿਉਂਕਿ ਬਹੁਤ ਜ਼ਿਆਦਾ ਸਿੱਲ ਜਿਹੀ ਹੋਈ ਪਈ ਸੀਗੀ, ਕਿਉਂਕਿ ਮੀਂਹ ਮੂੰਹ ਕਰਕੇ ਅਤੇ ਸਿੱਲ ਜਿਹੀ ਹੋਈ ਪਈ ਸੀਗੀ, ਸਲਾਬ ਜਿਹੀ ਬਹੁਤ ਜ਼ਿਆਦਾ ਆਈ ਹੋਈ ਸੀਗੀ। ਇਹਦੇ ਕਰਕੇ ਮੈਂ ਕਿਹਾ ਚੱਲ ਅੱਜ ਪੋਚੇ ਰਹਿਣ ਦਿੰਦੀ ਹਾਂ ਲਾਉਣ ਨੂੰ, ਕਿਉਂਕਿ ਜੇ ਪੱਖਾ ਚਲਾ ਕੇ ਵੀ ਸੁਕਾਵਾਂ ਫਿਰ ਵੀ ਨਹੀਂ ਸੁੱਕਦਾ, ਕਿਉਂਕਿ ਫਰਸ਼ ਨਾ ਸਿੱਲ ਜਿਹੀ ਛੱਡੀ ਜਾਂਦੇ ਆ। ਚਲੋ ਜੀ, ਹੁਣ ਆਪਾਂ ਕਮਰੇ 'ਚ ਝਾੜੂ ਮਾਰ ਲਈਏ ਅਤੇ ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਆਪਾਂ ਵਿਹੜੇ 'ਚ ਵੀ ਝਾੜੂ ਲਾਤਾ ਸੀਗਾ ਅਤੇ ਕਮਰੇ 'ਚ ਵੀ ਝਾੜੂ ਲਾਤਾ ਸੀਗਾ। ਫਿਰ ਮੈਂ ਇੱਧਰ ਆ ਗਈ ਸੀ ਮੱਝਾਂ ਵੱਲ। ਮੈਂ ਕਿਹਾ ਚੱਲ ਕਟਰੂ ਨੂੰ ਪਹਿਲਾਂ ਇੱਧਰ ਬੰਨ੍ਹ ਦਿੰਦੀ ਹਾਂ ਅਤੇ ਬਾਕੀ ਫਿਰ ਆਪਾਂ ਚੱਕਾਂਗੇ ਗੋਹਾ, ਕਿਉਂਕਿ ਪੋਚਾ ਆਪਾਂ ਲਾਇਆ ਨਹੀਂ ਹੈਗਾ। ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਪੋਚਾ ਵੀ ਸਲਾਬ ਜਿਹੀ ਆ ਜਾਂਦੀ ਹੈ, ਕਿਉਂਕਿ ਮੀਂਹ ਜਿਹੇ ਪਏ ਕਰਕੇ ਨਾ ਮੌਸਮ, ਮੀਂਹ ਜਿਹਾ ਪੈਂਦਾ ਉਦੋਂ ਮਗਰੋਂ ਫਿਰ ਉਮਸ ਜਿਹੀ ਜ਼ਿਆਦਾ ਹੋ ਜਾਂਦੀ ਹੈ। ਇਹਦੇ ਕਰਕੇ ਫਿਰ ਮਤਲਬ ਕਿ ਫਰਸ਼ ਜਿਹੇ ਗਿੱਲੇ ਰਹਿੰਦੇ ਆ, ਇਹਦੇ ਕਰਕੇ ਆਪਾਂ ਪੋਚਾ ਛੱਡਤਾ ਸੀਗਾ ਲਾਉਣਾ। ਲਓ ਜੀ, ਹੁਣ ਆਪਾਂ ਗੋਹਾ ਚੱਕ ਲਈਏ। ਗੋਹਾ ਚੱਕ ਕੇ ਫਿਰ ਆਪਾਂ ਮੱਝਾਂ ਨੂੰ ਨਲਾਵਾਂਗੇ ਅਤੇ ਨਾਲੇ ਮਾਰਾਂਗੇ ਫਰਸ਼ 'ਤੇ ਰੜਕਾ। ਲਓ ਜੀ, ਪਹਿਲਾਂ ਆਪਾਂ ਗੋਹਾ ਚੱਕ ਲਈਏ।
ਲਓ ਜੀ, ਉੱਧਰ ਆਪਾਂ ਮੱਝਾਂ ਦਾ ਨਿਬੇੜਤਾ ਸੀਗਾ, ਗੋਹਾ ਵੀ ਚੱਕਤਾ ਸੀਗਾ, ਮੱਝਾਂ ਵੀ ਨਲ੍ਹਾਤੀਆਂ ਸੀਗੀਆਂ ਅਤੇ ਫਰਸ਼ 'ਤੇ ਝਾੜੂ ਵੀ ਮਾਰਤਾ ਸੀ, ਰੜਕਾ ਵੀ ਮਾਰਤਾ ਸੀਗਾ। ਫਿਰ ਮੈਂ ਇੱਧਰ ਆ ਗਈ, ਮੈਂ ਕਿਹਾ ਚੱਲ ਹੁਣ ਲੱਗਦੇ ਹੱਥ ਪਹਿਲਾਂ ਕੱਪੜੇ ਵੀ ਤੈਅ ਮਾਰ ਦਿੰਦੀ ਹਾਂ, ਕਿਉਂਕਿ ਕੱਪੜੇ ਸੁੱਕ ਗਏ ਸੀਗੇ। ਮੈਂ ਕਿਹਾ ਤੈਅ ਮਾਰ ਦਿੰਦੀ ਹਾਂ। ਇੱਕ ਤਾਂ ਟਿੱਡੀਆਂ ਬਹੁਤ ਜ਼ਿਆਦਾ ਨੇ, ਜੇ ਬਾਹਰ ਕੱਪੜੇ ਛੱਡ ਦਿੰਦੀ ਹਾਂ ਤਾਂ ਟਿੱਡੀਆਂ ਟੁੱਕ ਦਿੰਦੀਆਂ ਨੇ, ਪਤਾ ਨਹੀਂ ਕਿੱਥੋਂ ਆ ਗਈਆਂ, ਬਹੁਤ ਟਿੱਡੀਆਂ ਨੇ। ਇਹਦੇ ਕਰਕੇ ਫਿਰ ਮੈਂ ਨਾਲ ਦੀ ਨਾਲ ਕੱਪੜੇ ਸੁਕਾ ਕੇ ਵੀ ਨਾਲ ਦੀ ਨਾਲ ਤੈਅ ਮਾਰ ਕੇ ਰੱਖੀ ਜਾਂਦੀ ਹਾਂ। ਲਓ ਜੀ, ਆਪਾਂ ਪਹਿਲਾਂ ਕੱਪੜੇ ਤੈਅ ਮਾਰ ਦਈਏ ਅਤੇ ਬਾਕੀ ਰਹਿੰਦੇ ਕੰਮ ਆਪਾਂ ਫਿਰ ਕਰਦੇ ਹਾਂ। ਲਓ ਜੀ, ਕੱਪੜੇ ਵੀ ਆਪਾਂ ਤੈਅ ਮਾਰ ਲਏ ਸੀ। ਕੱਪੜੇ ਤੈਅ ਮਾਰਨ ਤੋਂ ਬਾਅਦ ਫਿਰ ਘੜੀ ਘੰਟਾ ਕੁ ਆਪਾਂ ਦੁਪਹਿਰ ਦੁਪਹਿਰ ਆਰਾਮ ਕਰਿਆ। ਫਿਰ ਸ਼ਾਮ ਸ਼ਾਮ ਦਾ ਟਾਈਮ ਆ, ਹੁਣ ਆਪਾਂ ਲੱਗ ਗਏ ਸੀ ਖੀਰ ਪੂੜੇ ਬਣਾਉਣ। ਅਤੇ ਬਾਕੀ ਉਹਦੇ ਵਾਸਤੇ ਆਪਾਂ ਸ਼ੱਕਰ ਅਤੇ ਮਤਲਬ ਕਿ ਸ਼ੱਕਰ ਅਤੇ ਆਟਾ ਜੋ ਵੀ ਆ, ਉਹਦਾ ਘੋਲ ਤਿਆਰ ਕਰਦੇ ਸੀਗੇ। ਅਤੇ ਵੈਸੇ ਤਾਂ ਗੁੜ ਦੇ ਵੀ ਬਣ ਜਾਂਦੇ, ਪਰ ਮੈਂ ਗੁੜ ਦੇ ਬਣਾਉਂਦੀ ਨਹੀਂ ਹੈਗੀ। ਅਤੇ ਖੰਡ ਦੇ ਵੀ ਬਣ ਜਾਂਦੇ ਆ, ਖੰਡ ਦੇ ਵੀ ਨਹੀਂ ਮੈਂ ਬਣਾਉਂਦੀ, ਕਿਉਂਕਿ ਖੰਡ ਦੇ ਚੀੜੇ ਜਿਹੇ ਹੋ ਜਾਂਦੇ ਨੇ ਪੂੜੇ। ਇਹਦੇ ਕਰਕੇ ਮੈਂ ਸ਼ੱਕਰ ਦੇ ਜ਼ਿਆਦਾ ਬਣਾਉਂਦੀ ਹਾਂ, ਮੈਨੂੰ ਸ਼ੱਕਰ ਦੇ ਜ਼ਿਆਦਾ ਪਸੰਦ ਨੇ। ਲਓ ਜੀ, ਆਪਾਂ ਸ਼ੱਕਰ ਦਾ ਮਤਲਬ ਕਿ ਸ਼ੱਕਰ ਅਤੇ ਵਿੱਚ ਆਟਾ ਪਾ ਕੇ ਇਹਦਾ ਘੋਲ ਤਿਆਰ ਕਰ ਲੈਂਦੇ ਹਾਂ ਪੂੜਿਆਂ ਵਾਸਤੇ। ਚਲੋ ਜੀ, ਆਪਾਂ ਹੁਣ ਸ਼ੱਕਰ ਅਤੇ ਆਟਾ ਮਿਕਸ ਕਰ ਲਈਏ ਅਤੇ ਇਹਦੇ ਵਿੱਚ ਫਿਰ ਆਪਾਂ ਪਾਣੀ ਪਾਵਾਂਗੇ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।